ਮੈਂ ਤੁਹਾਡਾ ਆਪਣਾ ਅੰਬਰ ਸੰਧੂ ਤੇ ਮੇਰੇ ਨਾਲ ਨੇ ਗੀਤਕਾਰ ਹਰਪਾਲ ਮੱਲੀ ਜੀ। ਸੋ ਇੱਕ ਅਸੀਂ ਜੰਗ ਦੇ ਟਾਈਮ ਤੇ ਇੱਕ ਗੀਤ ਪਾਇਆ ਸੀ, ਜਿਸ ਗੀਤ ਨੂੰ ਤੁਸੀਂ ਬਹੁਤ ਸਾਰਾ ਭਰਵਾਂ ਹੁੰਗਾਰਾ ਦਿੱਤਾ, ਪਿਆਰ ਦਿੱਤਾ। ਸੋ ਅੱਜ ਇੱਕ ਬਹੁਤ ਚੰਗੀਆਂ ਪੰਜਾਬ ਦੀਆਂ ਗੱਲਾਂ, ਕੁਝ ਲੋਕ ਤੱਥ ਲੈ ਕੇ ਪੇਸ਼ ਹੋ ਰਹੇ ਹਾਂ। ਮੈਂ ਆਸ ਕਰਦਾ ਤੁਸੀਂ ਪਹਿਲੇ ਗਾਣੇ ਵਾਂਗ ਇਸ ਗਾਣੇ ਨੂੰ ਵੀ ਪਿਆਰ ਦਿਓਗੇ। ਆਜੋ ਸੁਣ ਕੇ ਜਾਓ। ਉਹ ਗੱਲਾਂ ਕਰਦਾ ਭਾਗ ਸਿਓ, ਸੱਥ ਵਿੱਚ ਬਹਿ ਕੇ ਬੋਹੜ ਦੇ ਥੱਲੇ।
ਕੀ ਕਰੀਏ ਪੈਲੀਆਂ ਨੂੰ, ਪੁੱਤ ਤਾਂ ਵਿੱਚ ਵਿਦੇਸ਼ਾਂ ਚੱਲੇ। ਕੀ ਕਰੀਏ ਪੈਲੀਆਂ ਨੂੰ, ਪੁੱਤ ਤਾਂ ਵਿੱਚ ਵਿਦੇਸ਼ਾਂ ਚੱਲੇ।
ਉਹ ਝੱਲ ਹੋਣੀਆਂ ਨਹੀਂ ਪਈਆਂ ਦੇਸ਼ ਮੇਰੇ ਨੂੰ ਮਾਰਾਂ।
ਖਾ ਗਏ ਜਵਾਨੀ ਨੂੰ ਆਸ਼ਕੀ ਨਸ਼ਾ ਤੇ ਇੱਕ ਸਰਕਾਰਾਂ। ਖਾ ਗਏ ਜਵਾਨੀ ਨੂੰ ਆਸ਼ਕੀ ਨਸ਼ਾ ਤੇ ਇੱਕ ਸਰਕਾਰਾਂ।
ਆਓ ਦਿਨ ਆਇਆ ਰਖੜੀ ਦਾ, ਭੈਣ ਘਰ ਪੇਕਿਆਂ ਦੇ ਵੱਲ ਤੁਰ ਗਈ।
ਵੇਖ ਸੁੰਨੇ ਵਿਹੜੇ ਨੂੰ ਹੋ ਕੇ ਪਰਦੀ ਵਾਪਸ ਮੁੜ ਗਈ। ਵੇਖ ਸੁੰਨੇ ਵਿਹੜੇ ਨੂੰ ਹੋ ਕੇ ਪਰਦੀ ਵਾਪਸ ਮੁੜ ਗਈ।
ਓ ਕੋਈ ਚਿੱਟਾ ਪੀ ਮੁੱਕਿਆ, ਕਿਸੇ ਦਾ ਮੁੱਕ ਗਿਆ ਵਿੱਚ ਪਿਆਰਾਂ।
ਖਾ ਗਏ ਜਵਾਨੀ ਨੂੰ ਆਸ਼ਕੀ ਨਸ਼ਾ ਤੇ ਇੱਕ ਸਰਕਾਰਾਂ। ਖਾ ਗਏ ਜਵਾਨੀ ਨੂੰ ਆਸ਼ਕੀ ਨਸ਼ਾ ਤੇ ਇੱਕ ਸਰਕਾਰਾਂ।
ਆਓ ਇਕੱਠੇ ਹੋ ਪੁੱਤ ਮਾਪਿਆਂ ਦੇ, ਬਈ ਤੁਰ ਪਏ ਵੱਲ ਅਮਰੀਕਾ।
ਚੋਰੀ ਕੰਧ ਟੱਪਣ ਦਾ ਜੰਟਾਂ ਦੱਸਿਆ ਨਵਾਂ ਤਰੀਕਾ। ਚੋਰੀ ਕੰਧ ਟੱਪਣ ਦਾ ਜੰਟਾਂ ਦੱਸਿਆ ਨਵਾਂ ਤਰੀਕਾ।
ਓ ਪੁੱਤ ਤਾਂ ਕੀ ਮੁੜਨੇ ਸੀ, ਨਾ ਲਾਸ਼ਾਂ ਮੁੜੀਆਂ ਵਿੱਚ ਪਰਿਵਾਰਾਂ।
ਖਾ ਗਏ ਜਵਾਨੀ ਨੂੰ ਆਸ਼ਕੀ ਨਸ਼ਾ ਤੇ ਇੱਕ ਸਰਕਾਰਾਂ। ਖਾ ਗਏ ਜਵਾਨੀ ਨੂੰ ਆਸ਼ਕੀ ਨਸ਼ਾ ਤੇ ਇੱਕ ਸਰਕਾਰਾਂ।